ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਬਣਾਉਣ ਜਾ ਰਹੇ ਹਾਂ ਘੀਏ ਦਾ ਰਾਇਤਾ। ਘੀਏ ਨੂੰ ਮੈਂ ਉਬਾਲ ਲਿਆ ਦਸ ਕੁ ਮਿੰਟ ਵਾਸਤੇ, ਫਿਰ ਠੰਡਾ ਕਰਕੇ ਪਲੇਟ 'ਚ ਪਾ ਲਿਆ। ਅਤੇ ਆ ਮੈਂ ਲਈ ਹੈ ਦੋ ਕਟੋਰੀਆਂ ਦਹੀਂ, ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਇਹ ਵਾਲੇ ਮਸਾਲੇ: ਕਾਲਾ ਨਮਕ, ਸਫੇਦ ਨਮਕ, ਥੋੜ੍ਹੀ ਜਿਹੀ ਕਾਲੀ ਮਿਰਚ ਅਤੇ ਭੁੰਨਿਆ ਹੋਇਆ ਜੀਰਾ। ਭੁੰਨਿਆ ਹੋਇਆ ਜੀਰਾ ਬਹੁਤ ਜ਼ਰੂਰੀ ਹੈ, ਇਹਦੇ ਨਾਲ ਸਵਾਦ ਬਹੁਤ ਵਧੀਆ ਆਉਂਦਾ। ਅਤੇ ਇੱਕ ਮਿਰਚ, ਮਿਰਚ ਅੱਜ ਕੱਲ੍ਹ ਬਹੁਤ ਕੌੜੀ ਆ ਰਹੀ ਹੈ, ਤਾਂ ਕਰਕੇ ਮੈਂ ਹਰੀ ਮਿਰਚ ਇੱਕ ਹੀ ਪਾਈ ਆ। ਥੋੜ੍ਹਾ ਜਿਹਾ ਟਮਾਟਰ ਅਤੇ ਪਿਆਜ਼। ਬਸ ਆਪਾਂ ਇਹਨੂੰ ਕੁਛ ਨਹੀਂ ਕਰਨਾ ਹੁਣ। ਦਹੀਂ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜਿਹੜਾ ਇਹ ਘੀਆ ਵਾ ਉਹ ਪਾ ਦਾਂਗੇ। ਨਾਲ ਹੀ ਆਪਾਂ ਪਿਆਜ਼, ਟਮਾਟਰ, ਹਰੀ ਮਿਰਚ ਐਡ ਕਰ ਦਾਂਗੇ। ਇਹਦੇ ਵਿੱਚ ਆ ਤਿੰਨੋਂ ਮਸਾਲੇ ਪਾ ਦੇਣੇ ਆਪਾਂ ਅਤੇ ਨਾਲ ਨਮਕ। ਆਪਾਂ ਬਿਲਕੁਲ ਸਾਰੇ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਇਹ ਆਪਣਾ ਘੀਏ ਵਾਲਾ ਰਾਇਤਾ ਬਣ ਕੇ ਤਿਆਰ ਆ, ਅਤੇ ਜ਼ਰੂਰ ਬਣਾਇਓ ਸਾਰੇ ਜਣੇ, ਟਰਾਈ ਜ਼ਰੂਰ ਕਰਿਓ। ਬਹੁਤ ਵਧੀਆ ਹੁੰਦਾ ਆ, ਗਰਮੀਆਂ ਦੇ ਵਿੱਚ ਠੰਡਾ ਹੁੰਦਾ ਆ, ਖਾਣ ਵਿੱਚ ਵੀ ਟੇਸਟੀ ਹੁੰਦਾ ਆ, ਅਤੇ ਹਫ਼ਤੇ 'ਚ ਇੱਕ ਦੋ ਵਾਰੀ ਜ਼ਰੂਰ ਖਾਣਾ ਚਾਹੀਦਾ ਆਪਾਂ ਨੂੰ। ਲਓ ਜੀ, ਆਪਾਂ ਸਰਵ ਵੀ ਕਰ ਲਿਆ, ਅਤੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਬਣਾ ਕੇ ਦੇਖਿਓ। ਇਹਦੇ ਵਿੱਚ ਪਿਆਜ਼ ਟਮਾਟਰ ਆਪਸ਼ਨਲ ਆ, ਜੇ ਤੁਸੀਂ ਪਿਆਜ਼ ਟਮਾਟਰ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਨਹੀਂ ਨਾ ਪਾਓ, ਇਕੱਲਾ ਘੀਆ ਵੀ ਬੋਇਲ ਕਰਕੇ ਪਾ ਸਕਦੇ ਹੋ। ਘੀਆ ਮੈਂ ਮੀਡੀਅਮ ਜਿਹਾ ਲਿਆ ਸੀ, ਦੋ ਕਟੋਰੀਆਂ ਦਹੀਂ ਸੀਗੀਆਂ ਅਤੇ ਮੀਡੀਅਮ ਜਿਹਾ ਘੀਆ ਲਿਆ ਸੀ ਥੋੜ੍ਹਾ ਜਿਹਾ। ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ ਆਪਣੇ ਸਵਾਦ ਨਾਲ, ਜ਼ਿਆਦਾ ਵਧੀਆ ਲੱਗਦਾ ਤੁਹਾਨੂੰ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਘੱਟ ਵੀ ਪਾ ਸਕਦੇ ਹੋ, ਪਰ ਬਹੁਤ ਜ਼ਿਆਦਾ ਵੀ ਓਵਰ ਹੋ ਸਕ ਹੋ ਜਾਂਦਾ ਆ। ਮਤਲਬ ਇੱਕ ਕਟੋਰੀ ਵਿੱਚ ਤੁਸੀਂ ਛੋਟਾ ਜਿਹਾ ਘੀਆ ਯੂਜ਼ ਕਰ ਸਕਦੇ ਹੋ ਇਹਦੇ ਵਿੱਚ। ਇਹ ਬਹੁਤ ਟੇਸਟੀ ਬਣਦਾ ਹੈ, ਬਣਾ ਕੇ ਜ਼ਰੂਰ ਟਰਾਈ ਕਰਿਓ। Thank you ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you so much.